ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੋ ਆਪਾਂ ਨੂੰ ਪੁਸਤਕਾਂ ਮਿਲੀਆਂ ਹਨ ਜਮਾਤ 11ਵੀਂ ਦੇ ਵਿੱਚ, ਉਸ ਦੇ ਅਭਿਆਸ ਦੇ ਪ੍ਰਸ਼ਨ ਆਪਾਂ ਹੱਲ ਕਰਾਂਗੇ। ਪਾਠ ਨੰਬਰ ਹੈਗਾ ਆਪਣੇ ਕੋਲ 5 ਤੇ ਰਾਜ ਦੇ ਜ਼ਰੂਰੀ ਤੱਤ ਅਭਿਆਸ। ਪ੍ਰਸ਼ਨ ਨੰਬਰ 1 ਦੇ ਵਿੱਚੋਂ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣ ਕੇ ਦੱਸੋ। ਪਹਿਲਾ, ਰਾਜ ਥੋੜ੍ਹਾ ਜਾਂ ਬਹੁਤੀ ਗਿਣਤੀ ਵਾਲੇ ਲੋਕਾਂ ਦਾ ਅਜਿਹਾ ਸਮੂਹ ਹੈ ਜਿਹੜਾ ਕਿਸੇ ਨਿਸ਼ਚਿਤ ਇਲਾਕੇ 'ਤੇ ਸਹੀ ਰੂਪ ਵਿੱਚ ਵਸਿਆ ਹੋਵੇ, ਜਿਹੜਾ ਬਾਹਰੀ ਕੰਟਰੋਲ ਤੋਂ ਪੂਰੀ ਤਰ੍ਹਾਂ ਜਾਂ ਲਗਭਗ ਸੁਤੰਤਰ ਹੋਵੇ ਅਤੇ ਜਿਸ ਦੀ ਸੰਗਠਿਤ ਸਰਕਾਰ ਹੋਵੇ, ਜਿਸ ਦੇ ਹੁਕਮਾਂ ਨੂੰ ਵਧੇਰੇ ਲੋਕ ਸੁਭਾਵਿਕ ਰੂਪ ਵਿੱਚ ਮੰਨਦੇ ਹੋਣ। ਇਹ ਪ੍ਰਗਿਆ ਕਿਸ ਨੇ ਦਿੱਤੀ? ਇਹ ਪਰਿਭਾਸ਼ਾ ਰਹੀ, ਇਹ ਪਰਿਭਾਸ਼ਾ ਕਿਸ ਵੱਲੋਂ ਦਿੱਤੀ ਗਈ ਹੈ? ਆਨਸਰ ਆਪਣੇ ਕੋਲ ਹੈ ਗਾਰਨਰ। ਸਟੇਟ ਸ਼ਬਦ ਦਾ ਉਤਪਤੀ ਕਿਸ ਭਾਸ਼ਾ ਤੋਂ ਹੋਈ? ਆਨਸਰ ਆਉਣਾ ਆਪਣੇ ਕੋਲ ਲਾਤੀਨੀ। ਈੜੀ, ਸਰਕਾਰ ਰਾਜ ਦਾ ਉਹ ਸੰਗਠਨ ਹੈ ਜਿਸ ਰਾਹੀਂ ਰਾਜ ਦੇ ਉਦੇਸ਼ਾਂ ਦਾ ਨਿਰਮਾਣ ਹੁੰਦਾ ਹੈ ਅਤੇ ਉਹਨਾਂ ਨੂੰ ਉਹਨਾਂ ਰੂਪਾਂ ਨੂੰ ਦਿੱਤਾ ਜਾਂਦਾ ਹੈ। ਇਹ ਪਰਿਭਾਸ਼ਾ ਕਿਸ ਨੇ ਦਿੱਤੀ? ਆਨਸਰ ਆਉਣਾ ਆਪਣੇ ਕੋਲ ਗਾਰਨਰ। ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਦਾ ਜ਼ਰੂਰੀ ਤੱਤ ਨਹੀਂ? ਆਨਸਰ ਆਉਣਾ ਆਪਣੇ ਕੋਲ ਰਾਸ਼ਟਰ। ਪਲੈਟੋ ਦੇ ਅਨੁਸਾਰ ਆਦਰਸ਼ ਰਾਜ ਦੀ ਜਨਸੰਖਿਆ ਕਿੰਨੀ ਹੋਣੀ ਚਾਹੀਦੀ ਹੈ? ਆਨਸਰ ਆਉਣਾ ਆਪਣੇ ਕੋਲੇ 50, 40। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦਿਓ। ਰਾਜ ਸ਼ਬਦ ਦਾ ਪ੍ਰਯੋਗ ਸਭ ਤੋਂ ਪਹਿਲਾਂ ਕਿਸ ਵਿਦਵਾਨ ਨੇ ਕੀਤਾ? ਆਨਸਰ ਆਪਣੇ ਕੋਲੇ ਮਕਿਆਵਲੀ। ਸਰਕਾਰ ਦੇ ਅੰਗਾਂ ਦੇ ਨਾਮ ਲਿਖੋ। ਆਨਸਰ ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ। ਪ੍ਰਭੂਸੱਤਾ ਦੀਆਂ ਕਿਸਮਾਂ ਲਿਖੋ। ਅੰਦਰੂਨੀ ਪ੍ਰਭੂਸੱਤਾ, ਬਾਹਰੀ ਪ੍ਰਭੂਸੱਤਾ। ਸੱਸਾ ਦੇ ਬੰਗਲਾਦੇਸ਼ ਕਿਹੜੇ ਸੰਨ ਤੱਕ ਪਾਕਿਸਤਾਨ ਦਾ ਹਿੱਸਾ ਸੀ? 1971।
ਖਾਲੀ ਥਾਵਾਂ ਭਰੋ ਤਾਂ ਜੋ ਵਾਕ ਪੂਰੇ ਹੋ ਜਾਣ। ਰਾਜ ਹਰ ਥਾਂ ਸਮਾਨ ਹੁੰਦੇ ਹਨ, ਜਦੋਂ ਕਿ ਸਰਕਾਰਾਂ ਦੇ ਵੱਖ-ਵੱਖ ਰੂਪ ਹੁੰਦੇ ਨੇ। ਠੀਕ ਹੈ, ਰਾਜ ਇੱਕੋ ਜਿਹੇ ਹੁੰਦੇ ਨੇ। ਡੈਸ਼ ਪ੍ਰਭੂਸੱਤਾ ਨੂੰ, ਠੀਕ ਹੈ, ਇੱਥੇ ਡੈਸ਼ ਹੈਗੀ, ਰਾਜ ਨੂੰ ਬਾਕੀ ਸੰਗਠਿਤ ਤੋਂ ਉੱਪਰ ਬਣਾਉਂਦੀ ਹੈ, ਉਹ ਹੈ ਰਾਜ ਆਪਣੇ ਕੋਲ ਪ੍ਰਭੂਸੱਤਾ। ਜਨਸੰਖਿਆ ਰਾਜ ਦਾ ਡੈਸ਼ ਤੱਤ ਹੈ, ਇਹਦੇ ਵਿੱਚ ਆਨਸਰ ਆਊਗਾ ਕੋਈ ਜ਼ਰੂਰੀ ਤੱਤ। ਅੱਗੇ ਰਾਸ਼ਟਰ, ਇਹਨਾਂ ਪ੍ਰਸ਼ਨਾਂ ਦੇ ਉੱਤਰ ਦੋ ਜਾਂ ਤਿੰਨ ਵਾਕਾਂ ਵਿੱਚ ਦਿਓ। ਪਹਿਲਾ ਪ੍ਰਸ਼ਨ ਵਿੱਚੋਂ ਆਪਣੇ ਕੋਲ ਇਹ ਰਾਜੇ, ਰਾਸ਼ਟਰ ਅਤੇ ਰਾਜ ਵਿੱਚ ਕੋਈ ਦੋ ਅੰਤਰ ਲਿਖੋ। ਰਾਜ ਅਤੇ ਰਾਸ਼ਟਰ ਵਿੱਚ ਮੁੱਖ ਅੰਤਰ ਇਸ ਪ੍ਰਕਾਰ ਹਨ। ਪਹਿਲਾ, ਰਾਜ ਲਈ ਜ਼ਰੂਰੀ ਤੱਤ ਨਿਸ਼ਚਿਤ ਹਨ, ਪਰ ਰਾਸ਼ਟਰ ਲਈ ਜ਼ਰੂਰੀ ਤੱਤ ਕੋਈ ਸੂਚੀ ਨਿਸ਼ਚਿਤ ਨਹੀਂ ਹੈ। ਰਾਸ਼ਟਰ ਇੱਕ ਅਧਿਆਤਮਿਕ ਏਕਤਾ ਹੈ। ਰਾਜ ਅਤੇ ਰਾਜ ਇੱਕ ਰਾਜਨੀਤਿਕ ਸੰਗਠਨ ਹੈ। ਰਾਜ ਲਈ ਨਿਸ਼ਚਿਤ ਭੂਮੀ ਜ਼ਰੂਰੀ ਹੈ, ਪਰ ਰਾਸ਼ਟਰ ਲਈ ਜ਼ਰੂਰੀ ਨਹੀਂ। ਪ੍ਰਭੂਸੱਤਾ ਦੀਆਂ ਦੋ ਕਿਸਮਾਂ ਲਿਖੋ। ਆਨਸਰ ਹੈ ਪਹਿਲਾ ਆਪਣੇ ਕੋਲ ਦੋ ਪ੍ਰਕਾਰ ਦੀ ਹੁੰਦੀ ਹੈ, ਦੋ ਪ੍ਰਕਾਰ ਦੀ, ਅੰਦਰੂਨੀ ਤੇ ਬਾਹਰੀ। ਅੰਦਰੂਨੀ ਪ੍ਰਭੂਸੱਤਾ ਤੋਂ ਭਾਵ ਰਾਜ ਦੀ ਸਰਵਉੱਚ ਸ਼ਕਤੀ ਜੋ ਰਾਜ ਦੀਆਂ ਹੱਦਾਂ ਦੇ ਅੰਦਰ ਰਹਿਣ ਵਾਲੇ ਹਰ ਵਿਅਕਤੀ ਅਤੇ ਹਰ ਸੰਗਠਨ ਤੇ ਲਾਗੂ ਹੁੰਦੀ ਹੈ। ਬਾਹਰੀ ਪ੍ਰਭੂਸੱਤਾ, ਇਸ ਦਾ ਭਾਵ ਰਾਜ ਕਿਸੇ ਦੂਸਰੇ ਰਾਜ ਜਾਂ ਕਿਸੇ ਹੋਰ ਬਾਹਰੀ ਸ਼ਕਤੀ ਦੇ ਅਧੀਨ ਨਹੀਂ ਹੈ। ਉਹ ਕਿਸੇ ਬਾਹਰੀ ਸ਼ਕਤੀ ਨੂੰ ਆਪਣੇ ਉੱਤੇ ਹੁਕਮ ਨਹੀਂ ਚਲਾਉਣ ਦਿੰਦਾ। ਕੋਈ ਵੀ ਦੂਜਾ ਰਾਜ ਰਾਜ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਨਹੀਂ ਕਰ ਸਕਦਾ। ਕੀ ਸੰਯੁਕਤ ਰਾਸ਼ਟਰ ਨੂੰ ਰਾਜ ਕਿਹਾ ਜਾਂਦਾ ਹੈ? ਸੰਯੁਕਤ ਰਾਸ਼ਟਰ ਸੰਘ ਨੂੰ ਰਾਜ ਨਾ ਮੰਨਣਾ ਦਾ ਮੁੱਖ ਕਾਰਨ ਇਹ ਹੈ ਕਿ ਇਸ ਦੇ ਕੁਝ ਰਾਜ ਦੇ ਜ਼ਰੂਰੀ ਤੱਤ ਨਹੀਂ ਹਨ। ਸੰਯੁਕਤ ਰਾਸ਼ਟਰ ਇੱਕ ਅੰਤਰਰਾਸ਼ਟਰੀ ਸੰਸਥਾ ਹੈ। ਇਸ ਦੇ 193 ਦੇਸ਼ ਮੈਂਬਰ ਹਨ। ਇਹ ਸੁਤੰਤਰ ਦੇਸ਼ਾਂ ਦੀ ਇੱਕ ਸੰਸਥਾ ਹੈ। ਇਸ ਦਾ ਮੁੱਖ ਉਦੇਸ਼ ਵਿਸ਼ਵ ਸ਼ਾਂਤੀ ਨੂੰ ਯਕੀਨੀ ਬਣਾਉਣਾ ਹੈ। ਇਸ ਸੰਸਥਾ ਦੇ ਕੋਲ ਨਾ ਤਾਂ ਆਪਣੀ ਵਸੋਂ ਹੈ, ਨਾ ਹੀ ਨਿਸ਼ਚਿਤ ਭੂਮੀ। ਇਹ ਸੰਸਥਾ ਦਾ ਆਪਣਾ ਸੰਗਠਿਤ ਜ਼ਰੂਰ ਹੈ, ਪਰ ਉਸ ਨੂੰ ਸਰਕਾਰ ਨਹੀਂ ਕਿਹਾ ਜਾ ਸਕਦਾ। ਇਸ ਕੋਲ ਪ੍ਰਭੂਸੱਤਾ ਨਹੀਂ ਹੈ। ਇਸ ਸੰਸਥਾ ਕੋਲ ਪ੍ਰਭੂਸੱਤਾ ਨਹੀਂ ਹੈ। ਇਸ ਸੰਸਥਾ ਦੇ ਮੈਂਬਰ ਸੁਤੰਤਰ ਹੋਣ, ਸੁਤੰਤਰ ਦੇਸ਼ ਹੋਣ, ਉਸ ਸੰਸਥਾ ਕੋਲ ਪ੍ਰਭੂਸੱਤਾ ਹੋਣਾ ਦਾ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਸੰਯੁਕਤ ਰਾਸ਼ਟਰ ਦੇ ਨਿਰਣਿਆਂ ਪਿੱਛੇ ਕਾਨੂੰਨੀ ਸ਼ਕਤੀ ਨਹੀਂ ਹੁੰਦੀ। ਇਹਨਾਂ ਕਾਰਨਾਂ ਕਰਕੇ ਸੰਯੁਕਤ ਰਾਸ਼ਟਰ ਨੂੰ ਰਾਜ ਨਹੀਂ ਮੰਨਿਆ ਜਾ ਸਕਦਾ। ਰਾਜ ਅਤੇ ਸਰਕਾਰ ਵਿੱਚ ਅੰਤਰ ਪਤਾ ਕਰਨ ਲਈ ਕੀ ਆਧਾਰ ਹੋ ਸਕਦੇ ਹਨ? ਦੋ ਦੇ ਨਾਮ ਲਿਖੋ। ਇਹ ਆਧਾਰ ਨੇ ਰੂਪ ਪੱਖੀ ਵਿਰੋਧ, ਜਨਸੰਖਿਆ, ਸਪਸ਼ਟਤਾ, ਰਿਸ਼ਤਾ ਜਾਂ ਸੰਬੰਧ। ਇੱਥੇ ਆਪਾਂ ਦੋ ਦੀ ਗੱਲ ਕਰਾਂਗੇ ਜੀ। ਸਪਸ਼ਟਤਾ, ਰਾਜ ਦਾ ਕੋਈ ਨਿਸ਼ਚਿਤ ਆਕਾਰ ਨਹੀਂ ਹੁੰਦਾ। ਇੱਥੇ ਰਾਜ, ਰਾਤ ਨਹੀਂ ਪੜ੍ਹਨਾ, ਰਾਜ ਪੜ੍ਹਨਾ। ਰਾਜ ਦਾ ਕੋਈ ਨਿਸ਼ਚਿਤ ਆਕਾਰ ਨਹੀਂ ਹੁੰਦਾ, ਇਸ ਲਈ ਇਸ ਨੂੰ ਦੇਖਿਆ ਨਹੀਂ ਜਾ ਸਕਦਾ। ਇਹ ਤਾਂ ਇੱਕ ਭਾਵਨਾ ਹੈ ਜਿਸ ਵਿੱਚ ਕੇਵਲ ਕਲਪਨਾ ਹੀ ਕੀਤੀ ਜਾ ਸਕਦੀ ਹੈ। ਸਰਕਾਰ ਇੱਕ ਵਾਸਤਵਿਕ ਹੈ। ਇਸ ਨੂੰ ਸਪਸ਼ਟ ਅਤੇ ਮੂਰਤ ਰੂਪ ਵਿੱਚ ਇੱਥੇ ਦੇਖਿਆ ਪੜ੍ਹਨਾ ਜੀ, ਦੇਖ ਸਕਦੇ ਹਾਂ, ਦੇਖਿਆ ਜਾ ਸਕਦਾ ਹੈ। ਅਸੀਂ ਵੱਖ-ਵੱਖ ਪ੍ਰਸ਼ਾਸਨਿਕ ਕਾਰਜ ਕਰਾਉਣ ਲਈ ਸਮੇਂ-ਸਮੇਂ ਸਰਕਾਰੀ ਅਧਿਕਾਰੀਆਂ ਨੂੰ ਮਿਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਿਸ਼ਤਾ ਜਾਂ ਸੰਬੰਧ, ਰਾਜ ਦਾ ਸਰਕਾਰ ਨਾਲ ਰਿਸ਼ਤਾ ਮਾਲਕ ਵਾਲਾ ਹੁੰਦਾ ਹੈ। ਰਾਜ ਆਪਣੀ ਇੱਛਾ ਦਾ ਪ੍ਰਗਟਾਵਾ ਸਰਕਾਰ ਰਾਹੀਂ ਹੀ ਕਰਦਾ ਹੈ। ਰਾਜ ਸਰਕਾਰ ਦੀ ਸੇਵਕ ਹੈ। ਰਾਜ ਦੁਆਰਾ ਦਿੱਤੇ ਗਏ ਹਰ ਹੁਕਮ ਨੂੰ ਮੰਨਣ ਲਈ ਪਾਬੰਦ ਹੁੰਦੀ ਹੈ। ਪ੍ਰਸ਼ਨ ਪੰਜਵਾਂ ਦੇ ਉੱਤਰ 60 ਤੋਂ 75 ਸ਼ਬਦਾਂ ਵਿੱਚ ਦਿਓ। ਰਾਜ ਅਤੇ ਸਰਕਾਰ ਵਿਚਾਲੇ ਕੋਈ ਚਾਰ ਅੰਤਰ ਸਪਸ਼ਟ ਕਰੋ। ਮੁੱਖ ਅੰਤਰ। ਰਾਜ, ਸਰਕਾਰ ਰਾਜ ਦਾ ਹੀ ਇੱਕ ਅੰਗ ਹੈ।
ਰਾਜ ਕੋਲ ਨਿਸ਼ਚਿਤ ਭੂਮੀ ਜ਼ਰੂਰੀ ਹੈ, ਪਰ ਸਰਕਾਰ ਕੋਲ ਨਹੀਂ। ਸਰਕਾਰ ਨਿਰੰਕਾਰ ਹੈ, ਸਰਕਾਰ ਸਾਕਾਰ ਹੈ। ਰਾਜ ਸਥਾਈ ਹੈ, ਪਰ ਸਰਕਾਰ ਅਸਥਾਈ ਹੈ। ਰਾਜ ਵਿੱਚ ਸਮੁੱਚੀ ਵਸੋਂ ਸ਼ਾਮਲ ਹੈ, ਪਰ ਸਰਕਾਰ ਦਾ ਨਿਰਮਾਣ ਥੋੜ੍ਹੇ ਜਿਹੇ ਵਿਅਕਤੀ ਕਰਦੇ ਹਨ। ਰਾਜ ਦਾ ਮੈਂਬਰ ਜ਼ਰੂਰੀ ਹੈ, ਸਰਕਾਰ ਦਾ ਨਹੀਂ। ਰਾਜ ਕੋਲ ਪ੍ਰਭੂਸੱਤਾ ਹੁੰਦੀ ਹੈ, ਪਰ ਸਰਕਾਰ ਕੋਲ ਨਹੀਂ। ਰਾਜ ਦੀ ਇੱਕ ਕਿਸਮ ਹੈ, ਸਰਕਾਰ ਦੀਆਂ ਅਨੇਕਾਂ ਕਿਸਮਾਂ ਹੁੰਦੀਆਂ ਹਨ। ਪ੍ਰਸ਼ਨ ਅਗਲਾ, ਰਾਜ ਦੇ ਨਿਰਮਾਣ ਲਈ ਕਿੰਨੇ ਭੂਗੋਲਕ ਖੇਤਰ ਹੋਣਾ ਜ਼ਰੂਰੀ ਹੈ? ਵਿਸਥਾਰ ਨਾਲ ਦੱਸੋ। ਜਦੋਂ ਜਨਸੰਖਿਆ ਸਥਾਈ ਤੌਰ 'ਤੇ ਕਿਸੇ ਨਿਸ਼ਚਿਤ ਭੂ ਭਾਗ ਉੱਤੇ ਵਸਣ ਲੱਗੇ ਤਾਂ ਰਾਜ ਦਾ ਨਿਰਮਾਣ ਹੁੰਦਾ ਹੈ। ਘੁੰਮਦੇ ਫਿਰਦੇ ਲੋਕਾਂ ਦਾ ਰਾਜ ਨਹੀਂ, ਲੋਕ ਰਾਜ ਦਾ ਨਿਰਮਾਣ ਨਹੀਂ ਕਰ ਸਕਦੇ। 1948 ਤੋਂ ਪਹਿਲਾਂ ਯਹੂਦੀ ਲੋਕ ਸਾਰੇ ਸੰਸਾਰ ਵਿੱਚ ਫੈਲੇ ਹੋਏ ਸਨ। ਉਹਨਾਂ ਕੋਲ ਕੋਈ ਨਿਸ਼ਚਿਤ ਭੂ ਖੇਤਰ ਨਹੀਂ ਸੀ, ਇਸ ਲਈ ਉਹ ਰਾਜ ਦਾ ਨਿਰਮਾਣ ਨਾ ਕਰ ਸਕੇ। ਜਦੋਂ ਉਹਨਾਂ ਨੂੰ ਫਿਲਸਤੀਨ ਦਾ ਇੱਕ ਭਾਗ ਮਿਲ ਗਿਆ ਤਾਂ ਉਹਨਾਂ ਨੇ ਇਜ਼ਰਾਈਲ ਨਾਂ ਦੇ ਇੱਕ ਰਾਜ ਦੀ ਸਥਾਪਨਾ ਕੀਤੀ। ਜਨਸੰਖਿਆ ਵਾਂਗ ਭੂ ਖੇਤਰ ਕਿੰਨਾ ਹੋਣਾ ਚਾਹੀਦਾ ਹੈ, ਇਸ ਬਾਰੇ ਕੋਈ ਨਿਸ਼ਚਿਤ ਮਤ ਨਹੀਂ ਹੈ। ਪੁਰਾਤਨ ਸਮੇਂ ਵਿੱਚ ਨਗਰ ਰਾਜਾਂ ਦਾ ਆਕਾਰ ਬਹੁਤ ਛੋਟਾ ਹੁੰਦਾ ਸੀ। ਵਰਤਮਾਨ ਸਮੇਂ ਸਾਡੇ ਸਾਹਮਣੇ ਅਜਿਹੇ ਰਾਜ ਹਨ ਜਿਨ੍ਹਾਂ ਦਾ ਖੇਤਰਫਲ ਲੱਖ ਵਰਗ ਕਿਲੋਮੀਟਰ ਹੈ। ਚੀਨ ਦਾ 97 ਲੱਖ ਵਰਗ ਕਿਲੋਮੀਟਰ, ਅਮਰੀਕਾ 93 ਲੱਖ ਵਰਗ ਕਿਲੋਮੀਟਰ, ਭਾਰਤ 32 ਲੱਖ ਵਰਗ ਕਿਲੋਮੀਟਰ। ਅੱਜ ਵਿਸ਼ਾਲ ਭੂ ਖੇਤਰ ਰਾਜ ਦੀ ਖੁਸ਼ਹਾਲੀ ਦਾ ਆਧਾਰ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਜਹਾਜ਼ ਜਿਨ੍ਹਾਂ ਉੱਪਰ ਰਾਜ ਦਾ ਝੰਡਾ ਲੱਗਿਆ ਹੁੰਦਾ ਹੈ, ਭਾਵੇਂ ਉਹ ਕਿਤੇ ਵੀ ਖੜ੍ਹਾ ਹੋਵੇ, ਝੰਡੇ ਵਾਲੇ ਰਾਜ ਦੀ ਭੂਮੀ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਰਾਜ ਦੇ ਦੂਤ ਘਰ ਦੂਜੇ ਦੇਸ਼ਾਂ ਵਿੱਚ ਹੁੰਦੇ ਹਨ। ਰਾਜ ਦੇ ਭੂ ਖੇਤਰ ਦਾ ਹਿੱਸਾ ਸਮਝੇ ਜਾਂਦੇ ਹਨ। ਰਾਜ ਦੀ ਭੂਮੀ ਵਿੱਚ ਉਹ ਸਾਰੇ ਕੁਦਰਤੀ ਸਾਧਨ ਆ ਜਾਂਦੇ ਹਨ ਜਿਹੜੇ ਉਸ ਦੇਸ਼ ਦੇ ਜਲ ਥਲ ਤੋਂ ਪ੍ਰਾਪਤ ਹੋਣ। ਥਲ ਪੜ੍ਹਨਾ ਰਹੀ ਥੱਥਾ। ਪਹਾੜ, ਜੰਗਲ, ਨਦੀਆਂ, ਝੀਲਾਂ, ਖਣਿਜ ਪਦਾਰਥ। ਉਸ ਰਾਜ ਦੀ ਸੰਪਤੀ ਦੇ ਵਾਯੂਮੰਡਲ ਉੱਤੇ ਉਸ ਰਾਜ ਦਾ ਪੂਰਨ ਅਧਿਕਾਰ ਹੁੰਦਾ ਹੈ। ਰਾਜ ਦੇ ਸਮੁੰਦਰੀ ਕੰਢੇ ਨਾਲ ਦਾ ਮੀਲ ਤੱਕ ਦਾ ਸਮੁੰਦਰੀ ਖੇਤਰ ਵੀ ਉਸ ਰਾਜ ਦੀ ਹੱਦ ਵਿੱਚ ਆ ਜਾਂਦਾ ਹੈ।
ਰਾਸ਼ਟਰ ਬਾਰੇ ਅਰਥ ਸਪੱਸ਼ਟ ਕਰੋ। ਰਾਸ਼ਟਰ ਸ਼ਬਦ ਅੰਗਰੇਜ਼ੀ ਦੇ ਨੇਸ਼ਨ ਦਾ ਪੰਜਾਬੀ ਅਨੁਵਾਦ ਹੈ। ਅੰਗਰੇਜ਼ੀ ਭਾਸ਼ਾ ਦਾ ਇਹ ਸ਼ਬਦ ਨੇਸ਼ਨ ਲਾਤੀਨੀ ਭਾਸ਼ਾ ਦੇ ਨਿਸ਼ਟੋ ਸ਼ਬਦ ਤੋਂ ਲਿਆ ਗਿਆ ਹੈ। ਲਾਤੀਨੀ ਭਾਸ਼ਾ ਵਿੱਚ ਨਿਸ਼ਟੋ ਦਾ ਸ਼ਬਦ ਦਾ ਅਰਥ ਜਨਮ ਜਾਂ ਜਾਤੀ ਹੈ। ਭਾਵੇਂ ਸ਼ਬਦੀ ਅਰਥ ਪੱਖ ਤੋਂ ਰਾਸ਼ਟਰ ਦਾ ਅਰਥ ਸਪੱਸ਼ਟ ਹੈ, ਪਰ ਅੱਜ ਤੱਕ ਦੁਨੀਆ ਦੇ ਵਿਦਵਾਨ ਇਸ ਦੀ ਪਰਿਭਾਸ਼ਾ ਸੰਬੰਧੀ ਸਰਬ-ਸਹਿਮਤੀ ਪੈਦਾ ਨਹੀਂ ਕਰ ਸਕੇ। ਪ੍ਰਸਿੱਧ ਵਿਦਵਾਨ ਬਰਗਸ ਅਨੁਸਾਰ ਰਾਸ਼ਟਰ ਭੂਗੋਲਿਕ ਏਕਤਾ ਵਾਲੇ ਇੱਕ ਇਲਾਕੇ ਵਿੱਚ ਵਸੀ ਹੋਈ ਇੱਕ ਹੀ ਜਾਤੀ ਦੀ ਜਨਸੰਖਿਆ ਹੈ। ਪਰ ਇਸ ਤਰ੍ਹਾਂ ਦਾ ਰਾਸ਼ਟਰ ਅੱਜ ਦੇ ਯੁੱਗ ਵਿੱਚ ਸੰਭਵ ਨਹੀਂ ਹੈ, ਕਿਉਂਕਿ ਅੱਜ ਦਾ ਸਮਾਜ ਬਹੁ ਰਾਸ਼ਟਰਵਾਦੀ ਰਾਸ਼ਟਰੀਅਤਾ ਦਾ ਸਮਾਜ ਹੈ। ਇਸੇ ਤਰ੍ਹਾਂ ਲਾਰਡ ਬਰਾਈਸ ਇਹ ਕਹਿੰਦੇ ਹਨ, ਰਾਸ਼ਟਰ ਇੱਕ ਉਹ ਸੰਗਠਿਤ ਰਾਸ਼ਟਰੀਅਤਾ ਹੈ ਜਿਸ ਨੇ ਆਪਣੇ ਆਪ ਨੂੰ ਇੱਕ ਰਾਜਨੀਤਿਕ ਸਮਾਜ ਵਿੱਚ ਸੰਗਠਿਤ ਕਰ ਲਿਆ ਹੈ ਜਾਂ ਉਹ ਸੁਤੰਤਰ ਰਹਿਣ ਦੇ ਇੱਛੁਕ ਹਨ। ਭਿੰਨ ਭਿੰਨ ਵਿਚਾਰਾਂ ਦੇ ਬਾਵਜੂਦ ਇਹ ਮੰਨਿਆ ਜਾਂਦਾ ਹੈ ਕਿ ਰਾਸ਼ਟਰ ਅਜਿਹੇ ਸਮੂਹ ਹੈ ਜੋ ਨਸਲ, ਧਰਮ, ਭਾਸ਼ਾ, ਰੀਤੀ ਰਿਵਾਜ, ਪਰਸਪਰ ਇਤਿਹਾਸਕ ਸਾਂਝ ਦੇ ਕਾਰਨ ਆਪਸ ਵਿੱਚ ਇਕੱਠੇ ਹੋਏ ਹਨ। ਰਾਜ ਦੇ ਜ਼ਰੂਰੀ ਗੈਰ ਜ਼ਰੂਰੀ ਤੱਤਾਂ ਵਿੱਚ ਸਮਾਨਤਾ ਦਾ ਕੀ ਰੋਲ ਹੋ ਸਕਦਾ ਹੈ? ਆਨਸਰ, ਕਿਸੇ ਰਾਜ ਦੀ ਵਸੋਂ ਧਰਤੀ ਭਾਵੇਂ ਜਿੰਨੀ ਵੀ ਵਿਸ਼ਾਲ ਹੋਵੇ, ਹਰੇਕ ਰਾਜ ਆਪਣੇ ਆਪ ਆਪਣੇ ਆਪਣੇ ਨਿਸ਼ਚਿਤ ਖੇਤਰ ਵਿੱਚ ਸਰਬ ਸਮਰੱਥ ਹੁੰਦਾ ਹੈ ਅਤੇ ਕਿਸੇ ਵਿਦੇਸ਼ੀ ਕੰਟਰੋਲ ਅਧੀਨ ਨਹੀਂ ਹੁੰਦਾ। ਅੰਤਰਰਾਸ਼ਟਰੀ ਪੱਧਰ 'ਤੇ ਸੰਯੁਕਤ ਰਾਜ ਅਮਰੀਕਾ, ਚੀਨ ਵਰਗੇ ਦੇਸ਼ਾਂ ਦਾ ਬਹੁਤ ਪ੍ਰਭਾਵ ਹੈ, ਪਰੰਤੂ ਰਾਜ ਦੇ ਰੂਪ ਵਿੱਚ ਉਹਨਾਂ ਨੂੰ ਕਿਸੇ ਵਿਸ਼ੇਸ਼ ਸਥਿਤੀ ਪ੍ਰਾਪਤ ਨਹੀਂ ਹੈ। ਸਾਰੇ ਰਾਜ ਇੱਕ ਸਮਾਨ ਹੁੰਦੇ ਹਨ ਅਤੇ ਕਿਸੇ ਵੀ ਰਾਜ ਨੂੰ ਉੱਚਾ ਜਾਂ ਨੀਵਾਂ ਨਹੀਂ ਸਮਝਿਆ ਜਾ ਸਕਦਾ। ਜੇਕਰ ਇੱਕ ਸਮਾਨਤਾ ਦੀ ਸਥਿਤੀ ਪ੍ਰਾਪਤ ਨਹੀਂ ਹੈ, ਤਾਂ ਉਹ ਰਾਜ ਅਖਵਾਉਣ ਦੇ ਯੋਗ ਨਹੀਂ ਹੈ।
ਅੰਤਰਰਾਸ਼ਟਰੀ ਕੌਮਾਂਤਰੀ ਪੱਧਰ 'ਤੇ ਇੱਕ ਰਾਜ ਦੀ ਮਾਨਤਾ। ਭਾਰਤ 6 ਅਪ੍ਰੈਲ 1950 ਨੂੰ ਪੀਪਲਜ਼ ਰਿਪਬਲਿਕ ਆਫ ਚੀਨ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਸਭ ਤੋਂ ਪਹਿਲਾਂ ਮਾਨਤਾ ਦਿੱਤੀ। ਇਸੇ ਤਰ੍ਹਾਂ ਭਾਰਤ ਹੀ ਉਹ ਪਹਿਲਾ ਦੇਸ਼ ਸੀ ਜਿਸ ਨੇ ਬੰਗਲਾਦੇਸ਼ ਨੂੰ ਸੁਤੰਤਰ 1971 ਤੋਂ ਪਹਿਲਾਂ ਵੱਖਰੇ ਤੇ ਸੁਤੰਤਰ ਰਾਜ ਦੀ ਮਾਨਤਾ ਦਿੱਤੀ ਅਤੇ ਉਸਦੀ ਕੂਟਨੀਤਿਕ ਸੰਬੰਧ ਸਥਾਪਿਤ ਕੀਤੇ। ਇਹ ਸੀ ਆਪਣੀ ਬਹੁਤ ਹੀ ਮਹੱਤਵਪੂਰਨ ਵੀਡੀਓ, ਪਾਠ ਪੰਜਵਾਂ, ਰਾਜ ਦੇ ਜ਼ਰੂਰੀ ਤੱਤ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।